ਲਓ ਵੀ, ਆਪਣੇ ਬੱਚਿਆਂ ਨੂੰ ਮਿਹਨਤ ਜ਼ਰੂਰ ਦਵਾਇਆ ਕਰੋ ਗਰਾਊਂਡਾਂ ਦੇ ਵਿੱਚ। ਲਾਈ ਜਾਂਦੇ ਆਪਣੇ ਬੱਚੇ ਮਿਹਨਤ, ਫੁੱਟਬਾਲ ਦਾ ਮੈਚ ਲਾਈ ਜਾਂਦੇ ਤੇ ਪੂਰਾ ਖੇਡੀ ਜਾਂਦੇ ਗੇਮ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਭਰਾਵੋ, ਗੇਮਾਂ ਨਾਲ ਜੋ ਵੀ ਬੱਚਾ ਜੁੜਦਾ, ਸਾਰੇ ਭਰਾ ਸਪੋਰਟ ਕਰਿਆ ਕਰੋ ਬੱਚਿਆਂ ਨੂੰ, ਜੋ ਅੱਗੇ ਜਾ ਕੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨ ਤੇ ਵੱਧ ਤੋਂ ਵੱਧ ਖਿਡਾਰੀ ਬਣਨ ਤੇ ਆਪਣੇ ਪਿੰਡ ਨੂੰ ਅੱਗੇ ਤਰੱਕੀ ਤੇ ਲੈ ਕੇ ਜਾਣ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਸਾਰੇ, ਜਿਹੜੀ ਆਪਣੀ ਆਉਣ ਵਾਲੀ ਪਨੀਰੀ ਆ, ਉਹਨੂੰ ਆਪਾਂ ਸੰਭਾਲ ਕੇ ਰੱਖ ਸਕੀਏ, ਜੋ ਨਸ਼ਿਆਂ ਤੋਂ ਦੂਰ ਕਰ ਸਕੀਏ ਆਉਣ ਵਾਲੀ ਪਨੀਰੀ ਨੂੰ ਆਪਾਂ। ਨਸ਼ੇ ਦੇ ਦੌਰ, ਬਹੁਤ ਜ਼ਿਆਦਾ ਨਸ਼ੇ ਦਾ ਦੌਰ ਚੱਲ ਰਿਹਾ ਹੈ। ਇਸ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ ਤੇ ਗਰਾਊਂਡਾਂ ਨਾਲ ਜੋੜੀਏ ਵੱਧ ਤੋਂ ਵੱਧ ਬੱਚਿਆਂ ਨੂੰ, ਤੇ ਆਉਣ ਵਾਲੀ ਪਨੀਰੀ ਨੂੰ ਆਪਾਂ ਕੁਛ ਸਿੱਖਿਆ ਦਈਏ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਆਪਣੇ ਗਰਾਊਂਡ 'ਚ ਵਿੱਚ ਆ ਕੇ ਬੱਚਿਆਂ ਨੂੰ ਹੌਸਲਾ ਅਫਜ਼ਾਈ, ਐਪਰੀਸ਼ੀਏਟ ਕਰਿਆ ਕਰੋ, ਜੋ ਬੱਚਿਆਂ ਦਾ ਹੌਸਲਾ ਇੰਨੇ ਨਾਲ ਹੀ ਬਹੁਤ ਵੱਧਦਾ ਹੈ ਕਿ ਸਾਡੇ ਮਗਰ ਆ ਕੇ, ਵਿੱਚ ਆ ਕੇ ਬੱਚਿਆਂ ਦਾ ਹੌਸਲਾ ਦੁੱਗਣਾ ਵੱਧ ਜਾਂਦਾ ਹੈ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬੱਚਿਆਂ ਨੂੰ, ਜੋ ਕੁਛ ਆਪਣੇ ਪਿੰਡ ਦਾ ਨਾਂ ਰੋਸ਼ਨ ਕਰ ਸਕਣ, ਖਿਡਾਰੀ ਬਣ ਸਕਣ, ਅਫਸਰ ਬਣ ਸਕਣ, ਜੋ ਆਪਣੇ ਪਿੰਡ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣ। ਇਹ ਹੀ ਆਪਣੇ ਆਉਣ ਵਾਲੇ ਬੱਚੇ ਆ ਜੋ ਪਿੰਡ ਦਾ ਨਾਂ ਰੋਸ਼ਨ ਕਰਨਗੇ, ਵੱਧ ਤੋਂ ਵੱਧ ਖਿਡਾਰੀ ਬਣਨਗੇ, ਅਫਸਰ ਬਣਨਗੇ। ਤੇ ਵੱਧ ਤੋਂ ਵੱਧ ਇਹਨਾਂ ਬੱਚਿਆਂ ਦੀ ਸਪੋਰਟ ਕਰਿਆ ਕਰੋ, ਜੋ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ, ਤੋਂ ਬਚਿਆ ਜਾ ਸਕੇ। ਜੋ ਮੋਬਾਈਲਾਂ ਨਾਲ ਜੁੜੇ ਰਹਿੰਦੇ ਆ ਬੱਚੇ ਘਰ ਦੇ ਵਿੱਚ, ਉਹਦੇ ਤੋਂ ਦੂਰ ਹੋ ਸਕਣ ਤੇ ਗੇਮਾਂ ਵੱਲ ਉਹਨਾਂ ਦਾ ਧਿਆਨ ਲੱਗ ਜੇ। ਤੇ ਵੱਧ ਤੋਂ ਵੱਧ ਬੱਚਿਆਂ ਦੀ ਸਪੋਰਟ ਕਰਿਆ ਕਰੋ। ਤੇ ਆਪਣੀਆਂ ਵੀਡੀਓ ਨੂੰ ਜਿੰਨੀਆਂ ਵੀ ਪਾਉਂਦੇ ਆਪਾਂ ਪੇਜ ਤੇ, ਉਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਪੇਜ ਆਪਣੇ ਨੂੰ ਫੋਲੋ ਕਰਕੇ ਰੱਖ ਲਓ, ਜੋ ਨਵੀਆਂ ਵੀਡੀਓ ਕਬੱਡੀ ਰਿਲੇਟਡ ਪਾਉਂਦੇ ਰਹਿੰਦੇ ਆਪਾਂ। ਵੱਧ ਤੋਂ ਵੱਧ ਬੱਚਿਆਂ ਦੀ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਜਿੰਨੀਆਂ ਵੀ ਪਾਉਂਦੇ ਉਹਨਾਂ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਤੇ ਬੱਚਿਆਂ ਦੀ ਵੱਧ ਤੋਂ ਵੱਧ ਸਪੋਰਟ ਕਰਾਂਗੇ ਤਾਂ ਹੀ ਆਪਣੇ ਬੱਚੇ ਅੱਗੇ ਵਧਣਗੇ ਤੇ ਇਹਨਾਂ ਨੂੰ ਵੀ ਹੌਸਲਾ ਮਿਲੂਗਾ ਵੀ ਸਾਡੇ ਮਗਰ ਵੀ ਕੁਛ ਖੜ੍ਹੇ ਆ ਪਿੰਡ ਦੇ ਬੰਦੇ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਇਹਨਾਂ ਬੱਚਿਆਂ ਨੂੰ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।